ਆਪਣੇ ਜਿਗਰੀ ਯਾਰ ਦੇ ਨਾਲ ਘਰੋਂ ਗਏ ਨੌਜਵਾਨ ਦਾ ਕਤਲ ਕੀਤੇ ਜਾਣ ਦਾ ਸਨਸਨੀਖੇਜ਼ ਮਾਮਲਾ ਸੁਰਖੀਆਂ ਦੇ ਵਿੱਚ ਹੈ। ਮ੍ਰਿਤਕ ਦੀ ਪਹਿਚਾਣ ਅਠਾਈ ਸਾਲ ਦੇ ਜਸਵਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ Kapurthala ਦੇ ਪਿੰਡ ਕਰਾੜ ਕਲਾਂ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਅਤੇ ਜਾਣਕਾਰੀ ਮੁਤਾਬਕ ਉਸੇ ਹੀ ਪਿੰਡ ਦੇ ਰਹਿਣ ਵਾਲੇ ਆਕਾਸ਼ ਨਾਮਕ ਨੌਜਵਾਨ ਦੇ ਨਾਲ ਜਸਵਿੰਦਰ ਗਿਆ ਸੀ ਅਤੇ ਮ੍ਰਿਤਕ ਦੇ ਪਿਤਾ ਮੁਤਾਬਕ ਹਾਲਾਂਕਿ ਉਸਨੇ ਆਪਣੇ ਬੇਟੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇੰਨੇ ਨੂੰ ਬਾਈਕ ਤੇ ਆਇਆ ਆਕਾਸ਼ ਪਿਓ ਦੇ ਸਾਹਮਣੇ ਹੀ ਉਸਦੇ ਬੇਟੇ ਜਸਵਿੰਦਰ ਨੂੰ ਲੈ ਕੇ ਚਲਾ ਜਾਂਦਾ ਹੈ ਅਤੇ ਕਾਫੀ ਸਮੇਂ ਬਾਅਦ ਜਦੋਂ ਕਿ ਪੁੱਤ ਦਾ ਕੋਈ ਥੋਹ ਪਤਾ ਨਹੀਂ ਲੱਗਦਾ ਤਾਂ ਫਿਰ ਆਖਰ ਦੇ ਵਿੱਚ ਪਰਿਵਾਰ ਨੂੰ ਇੱਕ ਮੰਦਭਾਗੀ ਖਬਰ ਮਿਲਦੀ ਹੈ ਕਿ ਹੁਣ ਉਹਨਾਂ ਦਾ ਬੇਟਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਫਲਾਣੀ ਥਾਂ ਦੇ ਉੱਪਰ ਉਸ ਦੀ ਲਾਸ਼ ਪਈ ਹੈ। ਜਦੋਂ ਪਰਿਵਾਰ ਮੌਕੇ ਤੇ ਜਾ ਕੇ ਦੇਖਦਾ ਤਾਂ ਜ- ਜਸਵਿੰਦਰ ਜਿਹੜਾ ਕਿ ਮ੍ਰਿਤਕ ਹਾਲਤ ਦੇ ਵਿੱਚ ਪਿਆ ਹੁੰਦਾ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਪੈਰਾਂ ਹੇਠਾਂ ਜ਼ਮੀਨ ਖਿਸਕ ਜਾਂਦੀ ਹੈ।
ਉਹ ਮੁੰਡਾ ਆਕਾਸ਼ ਆਇਆ ਵਾ ਆਇਆ ਵਾ ਉਹਨਾਂ ਨੇ ਆਵਾਜ਼ ਮਾਰੀ ਆ, ਮੁੰਡਾ ਆ ਗਿਆ ਬਾਹਰ।
ਕਿੰਨੇ ਕੁ ਟਾਈਮ ਤੇ ਸੀ?
ਇਹ ਦੋ ਦੋ ਢਾਈ ਦਾ ਕੋਈ ਇੱਕ ਦਾ,
ਸਵਾ ਇੱਕ,
ਇੱਕ ਡੇਢ ਵਜੇ ਦਾ ਟਾਈਮ ਹੈ।
ਹਾਂਜੀ,
ਸਵਾ ਇੱਕ।
ਇਹ ਕਿਹੜੇ ਦਿਨ ਦੀ ਗੱਲ ਹੈ?
ਇਹ
ਬਾਰਾਂ ਤਰੀਕ,
ਬਾਰਾਂ
ਪਰਸੋਂ ਦੀ ਹੈ, ਗਿਆਰਾਂ ਤਰੀਕ ਦੀ ਹੈ, ਗਿਆਰਾਂ।
ਬਾਰਾਂ
ਬਾਰਾਂ ਤਰੀਕ ਸ਼ੁੱਕਰਵਾਰ।
ਤੇ ਮੇਰੇ ਆਉਂਦਿਆਂ ਆਉਂਦਿਆਂ ਮੁੰਡੇ ਨੂੰ ਲੈ ਗਿਆ।
ਤੁਸੀਂ ਕੀ
ਮੈਂ ਬਾਹਰ ਆਵਾਜ਼ ਵੀ ਮਾਰੀ, ਮੈਂ ਕਿਹਾ ਗੱਲ ਸੁਣ। ਉਹ ਆਕਾਸ਼ ਨੇ ਹੱਥ ਖੜਾ ਕਰ ਦਿੱਤਾ ਵੀ ਆਉਂਦੇ ਆ।
ਜੀ।
ਮੈਂ ਰੁਕ ਗਿਆ, ਮੈਂ ਕਿਹਾ ਚੱਲ ਆ ਜਾਣਗੇ, ਕੋਈ ਗੱਲ ਨਹੀਂ, ਚਲੋ ਆ ਜਾਣਗੇ।
ਮੁੰਡਾ ਕਦੋਂ ਕੁ ਤੱਕ ਵਾਪਸ ਨਹੀਂ ਆਇਆ?
ਅਹ ਉਹ ਉਹ ਕੋਈ ਦੋ ਢਾਈ ਘੰਟੇ ਰਿਹਾ ਵਾ ਉੱਥੇ ਬਾਹਰ।
ਤੁਹਾਡਾ ਮੁੰਡਾ ਤੁਹਾਡਾ ਮੁੰਡਾ ਅੱਛਾ ਜੀ। ਤੇ ਤੁਹਾਨੂੰ ਇਹ ਘਟਨਾ ਦਾ ਕਦੋਂ ਕਿਹਨੇ ਦੱਸਿਆ ਤੇ ਕਿਵੇਂ ਪਤਾ ਲੱਗਾ?
ਸੱਤ ਵਜੇ ਤਾਈ ਸੱਤ ਵਜੇ ਮਿਲਿਆ ਜੀ ਉਹ।
ਕਿਹੜਾ ਜਿਹੜਾ ਮੁੰਡਾ ਮੁੱਕਾ ਕਿ ਜਿਹੜਾ ਦੂਜਾ?
ਹਾਂਜੀ, ਘਟਨਾ ਦਾ।
ਜਿਹੜਾ ਮੁੱਕਾ ਉਹ ਸੱਤ ਵਜੇ ਛੇ ਵਜੇ ਪਤਾ ਲੱਗਾ ਜੀ ਸਾਨੂੰ।
ਹਾਂਜੀ ਹਾਂਜੀ ਹਾਂਜੀ।
ਰੁਕ ਜਾ।
ਸਾਡੇ ਘਰਦਿਆਂ ਨੂੰ ਵੀ ਨਹੀਂ ਪਤਾ ਕੁਛ ਵੀ, ਮੇਰੇ ਜਿੰਨੇ ਵੀ ਪਰਿਵਾਰ ਨੂੰ ਕਿਸੇ ਨੂੰ ਨਹੀਂ ਪਤਾ।
ਹੂੰ ਹੂੰ ਹੂੰ
ਉਹਦਾ ਜਿਹੜਾ ਮੁੰਡੇ ਦਾ ਦਾਦਾ ਜਿਹੜਾ ਲੱਗਿਆ ਵਾ ਮੁੰਡਾ, ਉਹਦਾ ਦਾਦਾ ਜੀ ਨਾ ਇਹਨਾਂ ਕੋਲ ਗੇੜੇ ਮਾਰਦੇ ਰਹੇ, ਪਹਿਲਾਂ ਦੇਖਦੇ ਰਹੇ, ਕਦੇ
ਹੂੰ
ਭਾਈ ਰੱਖਿਆ ਮੈਂ ਮੋਟਰਸਾਈਕਲ ਤੇ ਭਾਈ ਰੱਖਿਆ।
ਕਿਤੇ ਭੱਜੇ, ਕਦੇ ਕਦੇ ਮੋਟੇ ਮੋਟਰਸਾਈਕਲ ਕਹਿੰਦਾ ਸੂਹਾਂ ਲੈਂਦੇ ਰਹੇ ਵੀ ਕੀ ਇਹਨਾਂ ਨੂੰ ਪਤਾ ਕਿ ਨਹੀਂ।
ਸੂਹਾ ਲੈਂਦੇ ਰਹੇ। ਹੂੰ ਹੂੰ
ਉਹ ਮੁੜ ਕੇ ਜੀ ਇਦਾਂ ਗੱਲ ਹੋਈ, ਮੁੜ ਕੇ ਉਹ ਕਹਿੰਦਾ ਵੀ ਮੁੜ ਕੇ ਕਹਿਣ ਲੱਗਾ, ਜਦੋਂ ਘੁਮਾਈ ਫਿਰਦਾ ਰਿਹਾ, ਕਹਿੰਦਾ ਵੀ ਜੱ- ਜੱਜੀ ਨਹੀਂ ਲੱਭਦਾ।
ਹੂੰ
ਉਹ ਸ਼ਾਮਾਂ ਦੀ ਗੱਲ ਹੈ ਜੀ, ਉਹ ਸ਼ਾਮਾਂ ਦੀ।
ਦੇਖੋ ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਪਤਾ ਨਹੀਂ। ਤਿੰਨ ਚਾਰ ਵਜੇ ਜਾ ਕੇ ਇਦਾਂ ਕਹਿਣ ਲੱਗ ਪਿਆ।
ਸਰਪੰਚ ਦੇ ਘਰੇ ਗਿਆ ਆ, ਅਸੀਂ ਮੈਨੂੰ ਗਿਆ ਸਰਪੰਚ ਦੇ ਘਰੇ।
ਤੇ
ਇਹ ਬੱਚੇ ਦੀ ਤੁਹਾਨੂੰ ਲਾਸ਼ ਮਿਲੀ ਹੈ?
ਲਾਸ਼ ਮਿਲੀ ਸਾਨੂੰ ਛੇ ਵਜੇ ਜਾ ਕੇ ਪਤਾ ਲੱਗਾ ਜੀ। ਉਹ ਬੰਦਾ ਜਿਹੜਾ ਲੈ ਕੇ ਗਿਆ, ਉਹਦਾ ਦਾਦਾ ਨਾ ਮੁੰਡੇ ਦਾ ਜਿਹੜਾ ਲੈ ਕੇ ਗਿਆ ਮੁੰਡਾ, ਉਹਦਾ ਦਾਦਾ ਜਿੱਥੇ ਉਹਨਾਂ ਨੇ ਅਹ, ਮਾਰਿਆ ਵਾ ਮੁੰਡੇ ਨੂੰ, ਕਤਲ ਕੀਤਾ ਵਾ, ਉੱਥੇ ਜਾਣੀ ਕਿ ਜਗ੍ਹਾ ਤੋਂ ਚੱਕ ਕੇ ਦੋ ਹੋਰ ਜਗ੍ਹਾ ਤੇ ਰੱਖ ਦਿੱਤਾ ਜੀ।
ਤੁਹਾਨੂੰ ਹੁਣੀ ਤੁਹਾਡੇ ਆਰੋਪ ਆ ਕਿ ਉਹਨਾਂ ਨੇ ਕਤਲ ਕੀਤਾ।
ਹਾਂਜੀ, ਸਾਨੂੰ ਬਿਲਕੁਲ ਜਿਹੜਾ ਲੱਗਿਆ ਵਾ, ਸਾਨੂੰ ਉਸ ਬੰਦੇ ਤੇ ਪੂਰਾ ਵੀ ਆ ਵੀ ਇਹਨਾਂ ਨੇ ਮਾਰਿਆ।
ਯਕੀਨ ਆ ਮੈਨੂੰ।
ਯਕੀਨ ਆ ਜੀ, ਮਾਰਿਆ ਵਾ, ਯਕੀਨ ਆ, ਮਾਰਿਆ ਵਾ ਬਿਲਕੁਲ।
ਤਾਂ ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਇਹੋ ਹੀ ਮੰਗਦੇ ਆ ਵੀ ਹੁਣ ਸਾਡੀ ਸੁਣਵਾਈ ਹੋਵੇ, ਸਾਡੇ ਇਦਾਂ ਵਾ ਸਾਡਾ ਵੀ ਜਾਣੀ ਕਿ ਹੱਥ ਬੰਨ੍ਹ ਕੇ ਬੇਨਤੀ ਆ, ਸਾਨੂੰ ਇਨਸਾਫ ਮਿਲੇ ਪੁਲਿਸ ਵੱਲੋਂ ਵੀ।
ਉਧਰ ਪਿੰਡ ਕਰਾੜ ਕਲਾਂ ਦੇ ਵਿੱਚ ਵਾਪਰੀ ਇਸ ਹੋਲਨਾਕ ਵਾਰਦਾਤ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸਨਸਨੀ ਵਾਲਾ ਮਾਹੌਲ ਹੈ ਅਤੇ ਹਰ ਕਿਤੇ ਜਸਵਿੰਦਰ ਦੀ ਮੌਤ ਦੇ ਚਰਚੇ ਹੋ ਰਹੇ ਨੇ। ਉਧਰ ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਜਿਹੜੀ ਆ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਪੰਚਾਇਤ ਦੇ ਵੱਲੋਂ ਬੀੜਾ ਚੁੱਕਿਆ ਗਿਆ ਤੇ ਉਹਨਾਂ ਇਹ ਵੀ ਅਨਾਉਂਸ ਕੀਤਾ ਹੈ ਕਿ ਜਦੋਂ ਤੱਕ ਦੋਸ਼ੀ ਦੀ ਗ੍ਰਿਫਤਾਰੀ ਨਹੀਂ ਹੋ ਜਾਂਦੀ, ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਵੇਗਾ।
ਜੀਤ ਸਿੰਘ ਸਨ of Munshi ਵਾਸੀ ਖਟਾਲ ਕਲਾਂ ਨੇ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਉਹਦਾ ਲੜਕਾ ਜਸਵਿੰਦਰ ਸਿੰਘ ਜੱਜੀ ਨੂੰ ਉਸੇ ਹੀ ਪਿੰਡ ਦਾ ਲੜਕਾ ਇੱਕ ਆਕਾਸ਼ਦੀਪ ਸਿੰਘ ਸਨ of Salwinder Singh ਕਰੀਬ ਇੱਕ ਡੇਢ ਵਜੇ ਬਾਰਾਂ ਤਰੀਕ ਨੂੰ, ਬਾਰਾਂ ਨੌ ਨੂੰ ਅਹ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਤੇ ਲੈ ਕੇ ਗਿਆ ਸੀਗਾ ਜੀ। ਉਸ ਤੋਂ ਲੜਕਾ ਸ਼ਾਮ ਤੱਕ ਇਹਨਾਂ ਨੇ ਉਡੀਕ ਕੀਤੀ, ਲੜਕਾ ਵਾਪਸ ਨਹੀਂ ਆਇਆ ਤੇ ਸ਼ਾਮੀ ਕਰੀਬ ਸਾਢੇ ਸੱਤ ਵਜੇ ਇਹਨਾਂ ਨੂੰ ਕੋਈ ਲੜਕੇ ਦੀ ਬੋਡੀ ਮਿਲੀ ਉੱਥੋਂ ਜੀ, ਜਿਹਦੀ ਡੈਥ ਹੋਈ ਪਈ ਸੀਗੀ। ਇਹਨਾਂ ਨੇ ਫਿਰ ਬੋਡੀ ਨੂੰ ਲੈ ਕੇ ਤੇ ਪਹਿਲਾਂ ਬਾਬਾ ਬੂਟਾ ਸਿੰਘ ਦਾ ਗੁਰਦੁਆਰਾ ਸਾਹਿਬ ਪਿੰਡ ਕੜਾਲ ਕਲਾਂ ਉੱਥੇ, ਉਸ ਤੋਂ ਬਾਅਦ ਫਿਰ ਇਹਨਾਂ ਨੇ ਸਿਵਲ ਹਸਪੀਟਲ ਦਾਖਲ ਕਰਾਤੀ ਸੀ। ਇਹ ਪਰਸੋਂ ਰਾਤ ਦੀ ਗੱਲ ਹੈ ਜੀ। ਤੇ ਕੱਲ੍ਹ ਇਹਨਾਂ ਨੇ ਆਣ ਕੇ ਸਟੇਟਮੈਂਟ ਸਾਡੇ ਕੋਲ ਦਰਜ ਕਰਾਈ ਸੀ, ਉਹਦੇ ਆਧਾਰ ਤੇ ਅਸੀਂ ਐਫ I R lodge ਕਰ ਦਿੱਤੀ ਹੈ ਜੀ, ਇਹ ਦੋ ਸੌ ਛੇ ਨੰਬਰ ਤੇ ਅੰਡਰ ਸੈਕਸ਼ਨ ਇੱਕ ਸੌ ਪੰਜ ਬੀ ਐਨ ਐਸ।
ਤੇ ਕਿੰਨੇ ਆ ਤੇ ਮਾਮਲੇ ਦਾ?
ਇਹ 'ਚ ਇੱਕ ਹੀ ਬੰਦਾ ਨਾਲ ਲਿਖਾਇਆ ਸੀ ਇਹਨਾਂ ਨੇ, ਆਕਾਸ਼ਦੀਪ ਸਿੰਘ ਦਾ। ਆਕਾਸ਼ਦੀਪ ਸਿੰਘ ਤੇ ਅਸੀਂ ਰੇਡ ਕਰਦੇ ਪਏ ਜੀ, ਉਹ ਘਰੋਂ ਫਰਾਰ ਆ। ਫਿਲਹਾਲ ਅਸੀਂ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜੀ, ਬੋਡੀ ਇਹਨਾਂ ਦੇ ਹਵਾਲੇ ਕਰਕੇ ਨੈਕਸਟ ਜਲਦੀ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਤੇ ਇਹਦੀ ਤਫਤੀਸ਼ ਅਸੀਂ ਮੁਕੰਮਲ ਕਰਾਂਗੇ।
ਉਧਰ ਇਸ ਮਾਮਲੇ ਦੀ ਜਾਂਚ ਕਰ ਰਹੇ ਏਐਸਆਈ ਦਵਿੰਦਰ ਸਿੰਘ ਦਾ ਕਹਿਣਾ ਹੈ ਕਿ ਪੀੜਤ ਪੱਖ ਦੇ ਵੱਲੋਂ ਆਪਣੀ ਜਿਹੜੀ ਕਿ ਸ਼ਿਕਾਇਤ ਆ ਪੁਲਿਸ ਨੂੰ ਦਰਜ ਕਰਵਾ ਦਿੱਤੀ ਗਈ ਹੈ ਅਤੇ ਇਸ ਮਾਮਲੇ ਦੇ ਵਿੱਚ ਜਿਸ ਦੋਸਤ ਦੇ ਉੱਪਰ ਕਤਲ ਦੇ ਇਲਜ਼ਾਮ ਲੱਗੇ ਨੇ, ਉਹ ਮੌਕੇ ਤੋਂ ਫਰਾਰ ਹੈ, ਜਿਸ ਦੀ ਭਾਲ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ।